ਨੌ ਹਜ਼ਾਰ ਰੁਪਏ, ਅੱਠ ਹਜ਼ਾਰ ਰੁਪਏ ਤਨਖਾਹ ਲੈਣ ਵਾਲੇ ਜਿਹੜੇ ਮੁਲਾਜ਼ਮ ਨੇ, ਉਹਨਾਂ ਕੋਲ ਲੱਖ ਲੱਖ ਰੁਪਏ ਦੇ ਸਮਾਰਟਫੋਨ, ਮਹਿੰਗੀਆਂ ਲਗਜ਼ਰੀਆਂ ਗੱਡੀਆਂ ਦੇ ਉੱਪਰ ਆਣਾ ਜਾਂ ਉਹਨਾਂ ਦੇ ਸ਼ਹਿਰ ਦੇ ਵਿੱਚ ਕਰੋੜਾਂ ਰੁਪਏ ਦੀ ਪ੍ਰਾਪਰਟੀ ਦਾ ਹੋਣਾ ਆਪਣੇ ਆਪ ਸਾਬਤ ਕਰਦਾ ਹੈ ਵੀ ਕਿਤੇ ਨਾ ਕਿਤੇ ਪਰਿਵਾਹਨ ਵਿਭਾਗ ਦੇ ਵਿੱਚ ਸਭ ਕੁਝ ਸਹੀ ਨਹੀਂ ਹੈਗਾ। ਵੱਡੇ ਵੱਡੇ ਆਰੋਪ ਲੱਗਦੇ ਰਹੇ ਨੇ, ਚਾਹੇ ਉਹ ਹੈਵੀ ਲਾਇਸੈਂਸ ਘੁਟਾਲਾ ਹੋਵੇ, ਚਾਹੇ ਜਾਲੀ ਆਰਸੀ ਔਰ ਲਾਇਸੈਂਸ ਬਣਾਉਣ ਦਾ ਮਾਮਲਾ ਹੋਵੇ। ਤੁਹਾਨੂੰ ਟਰਮੀਨੇਟ ਕਰ ਦਿੱਤਾ, ਕੀ ਹੋਇਆ? ਇਦਾਂ ਦੀ ਕੀ ਪ੍ਰੋਬਲਮ ਹੋਈ ਇੱਕਦਮ? ਕੋਈ ਸ਼ਿਕਾਇਤ ਵਗੈਰਾ ਸੀ ਜਾਂ ਕੀ ਸੀ?
ਕੁਛ ਨਹੀਂ ਜੀ ਭਾਜੀ, ਮੈਨੂੰ ਤਾਂ ਪਤਾ ਵੀ ਨਹੀਂ ਹੈਗਾ।
ਕਈ ਅਧਿਕਾਰੀ, ਕਈ ਰਾਜਨੇਤਾ ਵੀ ਜਿਨ੍ਹਾਂ ਦੇ ਉੱਪਰ ਭ੍ਰਿਸ਼ਟਾਚਾਰ ਦੇ ਆਰੋਪ ਲੱਗੇ, ਉਹਨਾਂ ਨੂੰ ਸਿੱਧਾ ਸਲਾਖਾਂ ਦੇ ਪਿੱਛੇ ਭੇਜ ਦਿੱਤਾ ਗਿਆ। ਕਰਪਸ਼ਨ, ਭ੍ਰਿਸ਼ਟਾਚਾਰ, ਰਿਸ਼ਵਤਖੋਰੀ, ਫਰਜ਼ੀਵਾੜੇ ਕੋਈ ਨਵੀਂ ਗੱਲ ਨਹੀਂ ਹੈ।
ਨਹੀਂ ਸਰ, ਹਜੇ ਇਹਦੇ ਬਾਰੇ ਨਹੀਂ ਕੁਝ ਵੀ ਪਤਾ ਹੈਗਾ ਕਿਉਂਕਿ ਉਹ ਕੱਲ ਗਿਆ ਜ਼ਰੂਰ ਸੀ ਚੰਡੀਗੜ੍ਹ, ਹਜੇ ਇਹ ਵੀ ਨਹੀਂ ਸਾਨੂੰ ਪਤਾ ਵੀ ਉਹਨੂੰ ਟਰਮੀਨੇਟ ਕਰਤਾ ਕਿ ਨਹੀਂ।
ਜੀ। ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਜਦੋਂ ਸੱਤਾ ਦੇ ਵਿੱਚ ਆਈ ਤੇ ਉਹਨਾਂ ਨੇ ਸਾਰਿਆਂ ਨਾਲੋਂ ਪਹਿਲਾ ਵਾਅਦਾ ਜੋ ਕੀਤਾ ਸੀਗਾ ਕਿ ਪੰਜਾਬ ਦੇ ਸਰਕਾਰੀ ਵਿਭਾਗਾਂ ਨੂੰ ਕਰਪਸ਼ਨ ਫ੍ਰੀ, ਭ੍ਰਿਸ਼ਟਾਚਾਰ ਮੁਕਤ ਬਣਾਵਾਂਗੇ। ਆਪਣੇ ਹੁਣ ਤੱਕ ਦੇ ਕਾਰਜਕਾਲ ਦੇ ਵਿੱਚ ਭਗਵੰਤ ਮਾਨ ਦੀ ਅਗਵਾਈ ਵਿੱਚ ਅ, ਆਮ ਆਦਮੀ ਪਾਰਟੀ ਸਰਕਾਰ ਵੱਲੋਂ ਬਹੁਤ ਵੱਡੇ ਵੱਡੇ ਕਦਮ ਚੁੱਕੇ ਗਏ, ਜਿਸ ਦੇ ਵਿੱਚ ਕਿ ਕਈ ਅਧਿਕਾਰੀ, ਕਈ ਰਾਜਨੇਤਾ ਵੀ ਜਿਨ੍ਹਾਂ ਦੇ ਉੱਪਰ ਭ੍ਰਿਸ਼ਟਾਚਾਰ ਦੇ ਆਰੋਪ ਲੱਗੇ, ਉਹਨਾਂ ਨੂੰ ਸਿੱਧਾ ਸਲਾਖਾਂ ਦੇ ਪਿੱਛੇ ਭੇਜ ਦਿੱਤਾ ਗਿਆ। ਗੱਲ ਕਰੀਏ ਟਰਾਂਸਪੋਰਟ ਡਿਪਾਰਟਮੈਂਟ ਦੀ, ਪਰਿਵਹਨ ਵਿਭਾਗ ਦੀ, ਤੇ ਉਹਦੇ ਵਿੱਚ ਕਰਪਸ਼ਨ, ਭ੍ਰਿਸ਼ਟਾਚਾਰ, ਰਿਸ਼ਵਤਖੋਰੀ, ਫਰਜ਼ੀਵਾੜੇ ਕੋਈ ਨਵੀਂ ਗੱਲ ਨਹੀਂ ਹੈਗੀ। ਜਲੰਧਰ ਦਾ ਟਰਾਂਸਪੋਰਟ ਵਿਭਾਗ ਇਸ ਤੋਂ ਬਿਲਕੁਲ ਅਛੂਤਾ ਨਹੀਂ ਹੈ ਔਰ ਲੰਬੇ ਸਮੇਂ ਤੋਂ ਇੱਥੇ ਕੰਮ ਕਰਨ ਵਾਲੇ ਕਰਮਚਾਰੀਆਂ ਦੇ ਉੱਪਰ ਵੱਡੇ ਵੱਡੇ ਆਰੋਪ ਲੱਗਦੇ ਰਹੇ ਨੇ, ਚਾਹੇ ਉਹ ਹੈਵੀ ਲਾਇਸੈਂਸ ਘੋਟਾਲਾ ਹੋਵੇ, ਚਾਹੇ ਜਾਲੀ ਆਰਸੀ ਔਰ ਲਾਇਸੈਂਸ ਬਣਾਉਣ ਦਾ ਮਾਮਲਾ ਹੋਵੇ। ਲੱਖਾਂ ਕਰੋੜਾਂ ਰੁਪਏ ਦੇ ਘੁਟਾਲੇ ਜਲੰਧਰ ਆਰਟੀਏ ਔਰ ਆਰਟੀਓ ਦਫ਼ਤਰ ਦੇ ਵਿੱਚ ਹੁੰਦੇ ਰਹੇ ਨੇ। ਨਿੱਜੀ ਕੰਪਨੀ ਸਮਾਰਟ ਚਿਪ, ਜਿਸ ਦੇ ਕੋਲ ਪੂਰੇ ਪੰਜਾਬ ਦੇ ਵਿੱਚ ਇੱਕ ਠੇਕਾ ਹੈ, ਜਿਸ ਦੇ ਵਿੱਚ ਇਹਨਾਂ ਦੇ ਜਿਹੜੇ ਆਪਰੇਟਰਸ ਨੇ, computer operator, data entry operator, ਜਿਹਨਾਂ ਦੀ ਤਨਖਾਹ ਕੇਵਲ ਅੱਠ ਨੌ ਹਜ਼ਾਰ ਰੁਪਏ ਹੈ, ਉਹਨਾਂ ਨੂੰ ਸਰਕਾਰੀ ਸੇਵਾਵਾਂ ਅ, ਦੇਣ ਲਈ ਅ, ਰੱਖਿਆ ਜਾਂਦਾ ਹੈ। ਪੰਜਾਬ ਸਰਕਾਰ ਦੇ ਨਾਲ ਉਹਨਾਂ ਦਾ ਐਗਰੀਮੈਂਟ ਹੁੰਦਾ ਹੈ ਔਰ ਉਹਨਾਂ ਵੱਲੋਂ ਅੱਗੇ ਪ੍ਰਾਈਵੇਟ ਮੁਲਾਜ਼ਮਾਂ ਦੇ ਨਾਲ ਨੌ ਮਹੀਨੇ ਦਾ, ਸਾਲ ਦਾ, ਗਿਆਰਾਂ ਮਹੀਨੇ ਦਾ ਐਗਰੀਮੈਂਟ ਕੀਤਾ ਜਾਂਦਾ ਹੈ।
ਨੌ ਹਜ਼ਾਰ ਰੁਪਏ, ਅੱਠ ਹਜ਼ਾਰ ਰੁਪਏ ਤਨਖਾਹ ਲੈਣ ਵਾਲੇ ਜਿਹੜੇ ਮੁਲਾਜ਼ਮ ਨੇ, ਉਹਨਾਂ ਕੋਲ ਲੱਖ ਲੱਖ ਰੁਪਏ ਦੇ ਸਮਾਰਟਫੋਨ, ਮਹਿੰਗੀਆਂ ਲਗਜ਼ਰੀਆਂ ਗੱਡੀਆਂ ਦੇ ਉੱਪਰ ਆਣਾ ਜਾਂ ਉਹਨਾਂ ਦੇ ਸ਼ਹਿਰ ਦੇ ਵਿੱਚ ਕਰੋੜਾਂ ਰੁਪਏ ਦੀ ਪ੍ਰਾਪਰਟੀ ਦਾ ਹੋਣਾ ਆਪਣੇ ਆਪ 'ਚ ਸਾਬਤ ਕਰਦਾ ਹੈ ਵੀ ਕਿਤੇ ਨਾ ਕਿਤੇ ਪਰਿਵਾਹਨ ਵਿਭਾਗ ਦੇ ਵਿੱਚ ਸਭ ਕੁਝ ਸਹੀ ਨਹੀਂ ਹੈਗਾ। ਜੀ ਹਾਂ, ਬਹੁਤ ਸਾਰੀਆਂ ਚੀਜ਼ਾਂ ਅਸੀਂ Hot News India ਦੇ ਤੁਹਾਡੇ ਸਾਹਮਣੇ ਦਿਖਾਉਂਦੇ ਰਹਿੰਦੇ ਹਾਂ, ਕਈ ਭ੍ਰਿਸ਼ਟਾਚਾਰ ਦੇ ਮਾਮਲੇ ਉਜਾਗਰ ਕੀਤੇ ਵੀ ਨੇ। ਹਾਲ ਹੀ ਦੇ ਵਿੱਚ ਇੱਕ ਬੜਾ ਵੱਡਾ ਮਾਮਲਾ ਸਾਹਮਣੇ ਆਇਆ ਹੈ, ਜਿਸ ਦੇ ਵਿੱਚ ਸਰਕਾਰ ਵੱਲੋਂ ਔਰ ਸਰਕਾਰ ਦੇ ਅਧਿਕਾਰੀਆਂ ਵੱਲੋਂ ਬਹੁਤ ਵੱਡਾ ਕਦਮ ਚੁੱਕਦੇ ਹੋਏ ਫਗਵਾੜਾ ਦੇ ਟਰੈਕ ਦੇ ਉੱਪਰ ਤੈਨਾਤ ਸਮਾਰਟ ਚਿਪ ਕੰਪਨੀ ਦੇ ਇੱਕ ਮੁਲਾਜ਼ਮ ਹਰੀਓਮ ਨੂੰ ਨੌਕਰੀ ਤੋਂ ਟਰਮੀਨੇਟ ਕਰ ਦਿੱਤਾ ਗਿਆ ਹੈ। ਜੀ ਹਾਂ, ਇਹ ਕੀ ਮਾਮਲਾ ਸੀ ਔਰ ਇਹ ਕਿਉਂ ਆਇਆ, ਤੁਹਾਨੂੰ ਜ਼ਰੂਰ ਦੱਸਾਂਗੇ। ਦਰਅਸਲ ਦੋਸਤੋ, ਇੱਕ ਵੀਡੀਓ ਵਾਇਰਲ ਹੋਈ ਸੋਸ਼ਲ ਮੀਡੀਆ ਤੇ ਔਰ ਇਹ ਵੀਡੀਓ ਕੋਈ ਅੱਜ ਦੀ ਨਹੀਂ ਹੈਗੀ, ਦੋ ਤਿੰਨ ਸਾਲ ਪੁਰਾਣੀ ਵੀਡੀਓ ਹੈ। ਅੰਮ੍ਰਿਤਸਰ ਦੇ ਵਿੱਚ ਇਹ ਮੁਲਾਜ਼ਮ ਤੈਨਾਤ ਸੀ, ਉੱਥੇ ਇਹ ਵੀਡੀਓ ਵਾਇਰਲ ਹੋਈ ਸੋਸ਼ਲ ਮੀਡੀਆ ਤੇ, ਬਹੁਤ ਤੇਜ਼ੀ ਨਾਲ ਵਾਇਰਲ ਹੋਈ, ਪਰ ਇੱਕ ਵੱਡੇ ਅਧਿਕਾਰੀ ਦਾ ਸੰਰਕਸ਼ਣ ਪ੍ਰਾਪਤ ਹੋਣ ਕਰਕੇ ਇਸ ਮੁਲਾਜ਼ਮ ਦਾ ਕੋਈ ਵੀ ਬਾਲ ਬਾਂਕਾ ਨਹੀਂ ਕਰ ਸਕਿਆ। ਇਹ ਵੀਡੀਓ ਕੀ ਸੀ, ਪਹਿਲੇ ਤੁਹਾਨੂੰ ਉਹ ਵੀਡੀਓ ਦਿਖਾਉਂਦੇ ਹਾਂ। ਵੀਡੀਓ ਦੇਖੋ, ਫਿਰ ਇਸ ਵੀਡੀਓ ਬਾਰੇ ਵੀ ਤੁਹਾਨੂੰ ਦੱਸਾਂਗੇ ਇਹ ਵੀਡੀਓ ਕੀ ਸੀ, ਕਿਉਂ ਵਾਇਰਲ ਹੋਈ ਔਰ ਇਸੇ ਵੀਡੀਓ ਨੂੰ ਮੱਦੇਨਜ਼ਰ ਰੱਖਦੇ ਹੋਏ ਸਰਕਾਰ ਵੱਲੋਂ ਕਾਰਵਾਈ ਕਿਉਂ ਕੀਤੀ ਗਈ।
ਹਾਂਜੀ, ਇਕੱਤੀ ਛੱਤੀ, ਇੱਕ ਸੌ ਅਠਾਸੀ ਇਕੱਤੀ ਛੱਤੀ ਸੱਤ ਸੌ ਇੱਕੀ।
ਇੱਕ ਸੌ ਅਠਾਸੀ ਇਕੱਤੀ ਛੱਤੀ।
ਸੱਤ ਸੌ ਇੱਕੀ।
ਇਹਦੀ ਫਾਈਲ ਕਿੱਥੇ ਆ? ਫਾਈਲ ਇਹਦੀ।
ਦੋਸਤੋ, ਦੇਖਿਆ ਤੁਸੀਂ ਇਹ ਵੀਡੀਓ ਕੀ ਹੈ? ਚੰਦ ਸੈਕਿੰਡ ਦੀ ਵੀਡੀਓ, ਪਰ ਇਹਦੇ ਵਿੱਚ ਇੱਕ ਬੜੀ ਵੱਡੀ ਚੀਜ਼ ਆ। ਅਗਰ ਤੁਸੀਂ ਗੌਰ ਨਾਲ ਇਸ ਵੀਡੀਓ ਨੂੰ ਦੇਖੋ, ਅਸੀਂ ਤਾਂ ਹੀ ਤੁਹਾਨੂੰ ਬਾਰ-ਬਾਰ ਇਹ ਵੀਡੀਓ ਦਿਖਾਈ ਹੈ। ਦਰਅਸਲ ਕੀ ਹੈ, ਜਦੋਂ ਵੀ ਕੋਈ ਟਰੈਕ ਦੇ ਉੱਪਰ ਡਰਾਈਵਿੰਗ ਟੈਸਟ ਦੇਣ ਆਉਂਦਾ, ਉਹਨੂੰ ਗੱਡੀ ਚਲਾ ਕੇ ਦੇਣੀ ਪੈਂਦੀ ਹੈ ਔਰ ਐਪਲੀਕੈਂਟ ਦਾ ਆਉਣਾ ਉੱਥੇ ਜ਼ਰੂਰੀ ਹੈ। ਇਸ ਵੀਡੀਓ ਦੇ ਵਿੱਚ ਸਾਫ਼ ਤੌਰ ਤੇ ਦੇਖਣ ਨੂੰ ਮਿਲ ਰਿਹਾ ਹੈ ਕਿ ਇੱਕ ਬੰਦਾ ਕੰਪਿਊਟਰ ਤੇ ਬੈਠਾ ਹੈ ਤੇ ਨਾਲ ਇੱਕ ਬੰਦਾ ਫਾਈਲ ਨੰਬਰ ਬੋਲਦਾ ਹੈ। ਉੱਥੋਂ ਉਹਦੀ ਕੰਪਿਊਟਰ ਦੇ ਉੱਪਰ ਫੋਟੋ ਆਉਂਦੀ ਹੈ, ਮੋਬਾਈਲ ਨਾਲ ਉੱਥੋਂ ਹੀ ਉਹਦੀ ਫੋਟੋ ਖਿੱਚ ਲਈ ਜਾਂਦੀ ਹੈ, ਫੋਟੋ ਤੋਂ ਫੋਟੋ। ਯਾਨੀ ਕਿ ਨਾ ਤੇ ਐਪਲੀਕੈਂਟ ਆਇਆ, ਨਾ ਉਹਨੇ ਟੈਸਟ ਦਿੱਤਾ ਤੇ ਉਹਦਾ ਲਾਇਸੈਂਸ ਵੀ ਬਣ ਗਿਆ। ਦੋਸਤੋ, ਵਿਦੇਸ਼ਾਂ ਵਿੱਚ ਬੈਠੇ ਲੋਕਾਂ ਦੇ ਲਾਇਸੈਂਸ ਇੱਥੇ ਬਣ ਜਾਂਦੇ ਨੇ, ਪੰਜਾਹ ਹਜ਼ਾਰ ਰੁਪਏ ਤੋਂ ਲੱਖ ਰੁਪਏ ਤੱਕ ਦੀ ਰਿਸ਼ਵਤ ਲਈ ਜਾਂਦੀ ਹੈ। ਬਹੁਤ ਵਾਰ ਤੇ ਇਦਾਂ ਵੀ ਦੇਖਣ ਨੂੰ ਮਿਲਿਆ, ਯੂਪੀ ਬਿਹਾਰ ਦੇ ਬੰਦਿਆਂ ਦੇ ਕਈ ਤੇ ਜਿਹੜੇ ਅਨਸੋਸ਼ਲ ਐਲੀਮੈਂਟਸ, ਗੈਂਗਸਟਰ ਔਰ ਅਸਮਾਜਿਕ ਤੱਤਵਾਂ ਦੇ ਵੀ ਲਾਇਸੈਂਸ ਇਸੇ ਟੈਕਨੋਲੋਜੀ ਦੇ ਨਾਲ ਬਣਾ ਦਿੱਤੇ ਗਏ ਭ੍ਰਿਸ਼ਟਾਚਾਰ ਦੇ ਚੱਲਦਿਆਂ। ਦੋਸਤੋ, ਦੋ ਮਹੀਨੇ ਪਹਿਲੇ ਲਗਭਗ ਇਹ ਵੀਡੀਓ ਦਾ ਕੜਾ ਸੰਗਿਆਨ ਪੰਜਾਬ ਦੇ ਬਹੁਤ ਵੱਡੇ ਇੱਕ ਅਧਿਕਾਰੀ ਵੱਲੋਂ ਲਿਆ ਗਿਆ। ਕਿਸੇ ਮੀਟਿੰਗ ਦੇ ਵਿੱਚ ਇਹ ਵੀਡੀਓ ਚਲਾ ਕੇ ਦਿਖਾਇਆ ਗਿਆ ਔਰ ਉਹਦੇ ਵਿੱਚ ਬਕਾਇਦਾ ਤੌਰ ਤੇ ਬਾਕੀ ਅਧਿਕਾਰੀਆਂ ਨੂੰ ਇਹ ਦੱਸਿਆ ਗਿਆ ਵੀ ਇਸ ਤਰੀਕੇ ਦੇ ਨਾਲ ਵੀ ਮੋਟੀ ਜਿਹੜੀ ਕਾਲੀ ਕਮਾਈ ਕਰ ਰਹੇ ਨੇ ਲੋਕ ਔਰ ਬੜਾ ਹੀ ਗਲਤ ਕੰਮ ਕੀਤਾ ਜਾ ਰਿਹਾ ਹੈ। ਬਾਵਜੂਦ ਉਸ ਦੇ ਇੱਕ ਅਧਿਕਾਰੀ ਦਾ ਸੰਰਕਸ਼ਣ ਪ੍ਰਾਪਤ ਹੋਣ ਦੀ ਜੋ ਸੂਤਰਾਂ ਦਾ ਕਹਿਣਾ ਹੈ, Hot News India ਕਿਸੇ ਵੀ ਗੱਲ ਦੀ ਪੁਸ਼ਟੀ ਨਹੀਂ ਕਰਦਾ, ਕਿਉਂਕਿ ਵੀਡੀਓ ਵੀ ਵਾਇਰਲ ਹੈ ਔਰ ਇਹ ਸਾਰੀਆਂ ਗੱਲਾਂ ਵੀ ਸੂਤਰਾਂ ਤੋਂ ਹੀ ਸਾਨੂੰ ਪਤਾ ਲੱਗੀਆਂ ਹੈ।
ਪਰ ਕਹਿੰਦੇ ਆ ਧੂੰਆਂ ਤਾਂ ਹੀ ਉੱਠਦਾ ਹੈ ਜੇ ਕਿਤੇ ਅੱਗ ਲੱਗੀ ਹੋਵੇ। ਸੋ ਇਹ ਜਿਹੜੀ ਅੱਗ ਲੱਗੀ ਸੀ ਜਾਂ ਧੂੰਆਂ ਉੱਠ ਰਿਹਾ ਸੀਗਾ, ਦੋ ਮਹੀਨੇ ਤੱਕ ਇਹ ਚਿੰਗਾਰੀ ਸੁਲਗਦੀ ਰਹੀ, ਇਸ ਮੁਲਾਜ਼ਮ ਦੇ ਉੱਪਰ ਕੋਈ ਕਾਰਵਾਈ ਨਹੀਂ ਹੋਈ। ਪਰ ਹੁਣ ਕੱਲ ਬੀਤੇ ਦਿਨੀ ਉਹਨੂੰ ਟਰਮੀਨੇਟ ਕਰਨ ਦੇ ਆਰਡਰ ਦੇ ਦਿੱਤੇ ਗਏ ਔਰ ਇਹਦੇ ਪਿੱਛੇ ਜੋ ਵਜ੍ਹਾ ਦੱਸੀ ਜਾ ਰਹੀ ਹੈ ਉਹ ਇਹੀ ਹੈ ਬਈ ਇਸ ਅ, ਕਰਮਚਾਰੀ ਵੱਲੋਂ ਲਾਇਸੈਂਸ ਜਿਹੜੇ ਬਣਾਉਣ ਦਾ ਗਲਤ ਕੰਮ ਕੀਤਾ ਜਾ ਰਿਹਾ ਸੀ, ਇੱਥੇ ਨਹੀਂ ਬਲਕਿ ਕਿ ਜਿੱਥੇ ਵੀ ਉਹ ਤੈਨਾਤ ਰਿਹਾ ਔਰ ਮਲਟੀਪਲ ਫੈਕਟਰਸ ਦੇ ਚੱਲਦਿਆਂ ਲੱਖਾਂ ਰੁਪਏ ਦੀ ਜਿਹੜੀ ਉਹ ਕਾਲੀ ਕਮਾਈ ਕਰ ਰਹੇ ਸੀ, ਜਿਹਦੇ ਵਿੱਚ ਕੁਝ ਹੋਰ ਕਲੈਰੀਕਲ ਸਟਾਫ ਜਾਂ ਅਧਿਕਾਰੀ ਵੀ ਸ਼ਾਮਲ ਹੋ ਸਕਦੇ ਨੇ, ਉਹਦੀ ਜਾਂਚ ਵੀ ਆਉਣ ਵਾਲੇ ਸਮੇਂ ਤੇ ਕੀਤੀ ਜਾ ਸਕਦੀ ਹੈ। ਦੋਸਤੋ, Hot News India ਤੁਹਾਨੂੰ ਸਹੀ ਔਰ ਸਟੀਕ ਖਬਰਾਂ ਦੇਣ ਲਈ ਵਚਨਬੱਧ ਹੈ। ਇਸ ਲਈ ਅਸੀਂ ਜਿਸ ਅ, ਅ, ਕਰਮਚਾਰੀ ਨੂੰ ਬਰਖਾਸਤ ਕੀਤਾ ਗਿਆ ਹਰੀਓਮ, ਅਸੀਂ ਉਹਦੇ ਨਾਲ ਵੀ ਗੱਲ ਕੀਤੀ। ਆਓ ਤੁਹਾਨੂੰ ਸੁਣਾਈਏ ਕੀ ਕਹਿਣਾ ਹੈ ਹਰੀਓਮ ਦਾ।
ਹੈਲੋ।
ਹਾਂਜੀ ਹਰੀਓਮ ਜੀ, ਕੀ ਹਾਲ ਹੈ? kumar amit ਬੋਲ ਰਿਹਾ H N I T V ਤੋਂ, Hot News India ਤੋਂ।
ਵਧੀਆ। ਹਾਂਜੀ ਹਾਂਜੀ ਹਾਂਜੀ।
ਕੀ ਹਾਲ ਹੈ, ਠੀਕ ਹੋ?
ਵਧੀਆ ਵਧੀਆ।
ਕੀ ਕਹਿੰਦੇ, ਕੋਈ ਸੂਚਨਾ ਆਈ ਹੈ ਵੀ ਤੁਹਾਨੂੰ ਟਰਮੀਨੇਟ ਕਰ ਦਿੱਤਾ, ਕੀ ਹੋਇਆ? ਇਦਾਂ ਦੀ ਕੀ ਪ੍ਰੋਬਲਮ ਹੋਈ ਇੱਕਦਮ? ਕੋਈ ਸ਼ਿਕਾਇਤ ਵਗੈਰਾ ਸੀ ਜਾਂ ਕੀ ਸੀ?
ਕੁਛ ਨਹੀਂ ਸੀ ਭਾਜੀ, ਮੈਨੂੰ ਤਾਂ ਪਤਾ ਵੀ ਨਹੀਂ ਹੈਗਾ।
ਅੱਛਾ, ਆਰਡਰ ਕਦੋਂ, ਕੱਲ ਆਏ?
ਹਾਂ, ਕੱਲ ਹੀ ਬਸ ਮੈਨੂੰ ਸੱਦਿਆ ਐਮਰਜੈਂਸੀ ਉਹਨਾਂ ਨੇ।
ਜੀ।
ਜਿਹੜੇ ਆਰਡਰ ਕੱਢੇ ਆ, ਉਹਦੇ ਵਿੱਚ ਵੀ ਨਹੀਂ ਕੁਛ ਲਿਖਿਆ ਭਾਜੀ।
ਨਹੀਂ ਤੇ ਆਰਡਰ ਤੁਹਾਨੂੰ ਕਿੱਥੇ ਸੱਦਿਆ ਫਿਰ, ਚੰਡੀਗੜ੍ਹ?
ਚੰਡੀਗੜ੍ਹ ਸੱਦਿਆ ਸੀਗਾ। ਉਹਨਾਂ ਨੇ ਦੂਜਾ ਕੀ ਨਾਂ ਹੈ ਆਪਣਾ ਆਪਣਾ ਸੱਦਿਆ।
ਅੱਛਾ ਜੀ। ਐਸਟੀਸੀ ਸਾਹਿਬ ਨੇ?
ਨਹੀਂ, ਐਸਟੀਸੀ ਸਾਹਿਬ ਨੇ ਨਹੀਂ ਭਾਜੀ, ਸਾਡੀ ਕੰਪਨੀ ਵਾਲਿਆਂ ਨੇ।
ਤੁਹਾਡੇ ਕੰਪਨੀ ਵਾਲਿਆਂ ਨੇ ਸੱਦਿਆ ਜੀ, ਠੀਕ ਹੈ ਜੀ।
ਹਾਂ, ਉਹ ਕਹਿੰਦੇ ਪ- ਜਿੱਦਾਂ ਉਹਨਾਂ ਨੇ ਕੰਟਰੈਕਟ ਸੀਗਾ ਨਾ ਸਾਡਾ ਨੌਂ ਮਹੀਨੇ ਦਾ, ਜਿਹੜਾ ਹੁਣ ਦੁਬਾਰਾ ਜਿੱਦਾਂ ਉਹਨਾਂ ਨੇ ਰੱਖਿਆ ਸੀ, ਕਹਿੰਦੇ ਤੇਰਾ ਕੰਟਰੈਕਟ ਖਤਮ ਹੋ ਗਿਆ ਤੇ ਅਸੀਂ ਤੈਨੂੰ ਉਹ ਕਰ ਰਹੇ ਆ।
ਜੀ। ਜੀ। ਕੋਈ ਇਹਨਾਂ ਨੇ ਤੁਹਾਨੂੰ ਐਕਸਪਲੇਨੇਸ਼ਨ ਕਾਲ ਨਹੀਂ ਕੀਤੀ, ਕੁਛ ਨਹੀਂ ਕਾਲ ਕੀਤਾ?
ਨਹੀਂ ਨਹੀਂ, ਉਹਨਾਂ ਨੇ ਤੀਹ ਦਿਨ ਦਾ ਦੇ ਦਿੱਤਾ ਮੈਨੂੰ ਉਹ ਜਿਹੜਾ ਦਿੰਦੇ ਨਹੀਂ ਹੁੰਦੇ।
ਅ, ਤੁਹਾਨੂੰ ਤੀਹ ਡੇਜ਼ ਦਾ ਨੋਟਿਸ ਸਰਵ ਕਰਤਾ?
ਹਾਂ, ਹਾਂਜੀ ਹਾਂਜੀ ਹਾਂਜੀ।
ਤੇ ਤੀਹ ਦਿਨ ਤੁਸੀਂ ਫਿਰ ਜੌਬ ਕਰੋਗੇ ਇੱਥੇ?
ਨਹੀਂ ਨਹੀਂ, ਕਿੱਥੇ, ਤੀਹ ਦਿਨ ਨਹੀਂ ਕਰਨੀ ਭਾਜੀ।
ਅੱਛਾ ਜੀ।
ਨਾ ਬਸ ਜਦੋਂ ਉਹਨਾਂ ਨੇ।
ਤੇ ਤੁਸੀਂ ਕੋਈ ਇਹਨਾਂ ਨੂੰ ਅੱਗੇ ਆਪ ਇਹ ਨਹੀਂ ਪੁੱਛਿਆ ਵੀ ਮੈਨੂੰ ਮੌਕਾ ਦਿਓ ਸਫਾਈ ਦਾ ਜਾਂ ਕੁਛ ਇਦਾਂ?
ਨਹੀਂ ਭਾਜੀ, ਮੈਂ ਤਾਂ ਉੱਦਾਂ ਵੀ ਛੱਡ ਹੀ ਦੇਣੀ ਸੀ ਜੌਬ, ਮੈਂ ਉੱਦਾਂ ਵੀ ਛੱਡ ਦੇਣੀ ਸੀਗੀ।
ਜੀ। ਓਕੇ।
ਮੈਂ ਸੋਚ ਹਾਂ, ਕਿਉਂਕਿ ਭਾਜੀ ਦੋ ਤਿੰਨ ਵਾਰੀ। ਇੱਕ ਮਿੰਟ ਭਾਜੀ, ਹੋਲਡ ਕਰਿਓ, ਫੋਨ ਆਉਂਦਾ ਵਿੱਚ।
ਜੀ। ਸੋ ਸੁਣਿਆ ਤੁਸੀਂ, ਹਰੀਓਮ ਦਾ ਕਹਿਣਾ ਹੈ ਕਿ ਉਹਨੂੰ ਤੇ ਪਤਾ ਹੀ ਨਹੀਂ ਕਿਉਂ ਟਰਮੀਨੇਟ ਕੀਤਾ ਗਿਆ, ਉਹਨੂੰ ਸਿੰਪਲ ਬੁਲਾ ਕੇ ਨੋਟਿਸ ਦੇ ਦਿੱਤਾ ਗਿਆ। ਔਰ ਉਹਦਾ ਇਹ ਵੀ ਕਹਿਣਾ ਵੀ ਮੈਂ ਤੇ ਪਹਿਲੇ ਹੀ ਨੌਕਰੀ ਛੱਡਣ ਵਾਲਾ ਸੀ, ਇਸ ਕਰਕੇ ਮੈਨੂੰ ਅਗਰ ਨੌਕਰੀ ਤੋਂ ਛੱਡ ਉਹਨਾਂ ਨੇ ਕੱਢ ਵੀ ਦਿੱਤਾ ਤੇ ਮੈਂ ਹੁਣ ਦੁਬਾਰਾ ਨੌਕਰੀ ਨਹੀਂ ਕਰਾਂਗਾ। ਦੋਸਤੋ, ਫਗਵਾੜੇ ਦੇ ਵਿੱਚ ਹੀ ਜਿਹੜੇ ਹਰੀਓਮ ਦੇ ਨਾਲ ਅਟੈਚ ਇੱਕ ਕਲਰਕ ਸੀਗੇ ਅਜੇ ਬਸਰਾ, ਅਸੀਂ ਉਹਨਾਂ ਨਾਲ ਵੀ ਗੱਲ ਕੀਤੀ ਹੈ ਤੇ ਉਹਨਾਂ ਨਾਲ ਵੀ ਤੁਹਾਨੂੰ ਅਸੀਂ ਗੱਲ ਸੁਣਾਵਾਂਗੇ ਵੀ ਉਹਨਾਂ ਦਾ ਕੀ ਕਹਿਣਾ ਹੈ।
ਹਾਂਜੀ।
ਹੈਲੋ ਅਜੇ ਜੀ।
ਜੀ ਸਰ।
ਅਜੇ ਜੀ ਨਮਸਕਾਰ ਜੀ, kumar amit ਬੋਲ ਰਿਹਾ ਜੀ Hot News India ਤੋਂ, H N I T V ਤੋਂ।
ਜੀ ਸਰ।
ਅ, ਅਜੇ ਜੀ, ਇੱਕ ਤੁਹਾਡੇ ਇੱਥੇ ਫਗਵਾੜੇ 'ਚ ਮੁੰਡਾ ਸੀ ਸਮਾਰਟ ਚਿਪ ਦਾ ਹਰੀਓਮ, ਉਹਨੂੰ ਕੱਲ ਟਰਮੀਨੇਟ ਕੀਤਾ ਗਿਆ ਜੀ। ਉਹਦੀ ਜਾਣਕਾਰੀ ਲੈਣੀ ਸੀ, ਉਹ ਕਿਉਂ ਟਰਮੀਨੇਟ ਕੀਤਾ?
ਜੀ ਸਰ।
ਕਿਆ ਉਹਦੇ ਤੇ ਕੋਈ ਐਲੀਗੇਸ਼ਨ ਸੀ ਜਾਂ ਕੋਈ ਕੰਮ ਵਿੱਚ ਕੋਈ ਪ੍ਰੋਬਲਮ ਸੀ, ਕਰਪਸ਼ਨ ਚਾਰजेस ਸੀ, ਕੁਝ ਦੱਸ ਸਕਦੇ ਜੀ ਪਲੀਜ਼?
ਨਹੀਂ ਸਰ, ਹਜੇ ਇਹਦੇ ਬਾਰੇ ਨਹੀਂ ਕੁਛ ਵੀ ਪਤਾ ਹੈਗਾ, ਕਿਉਂਕਿ ਉਹ ਕੱਲ੍ਹ ਗਿਆ ਜ਼ਰੂਰ ਸੀ ਚੰਡੀਗੜ੍ਹ, ਹਜੇ ਇਹ ਵੀ ਨਹੀਂ ਸਾਨੂੰ ਪਤਾ ਵੀ ਉਹਨੂੰ ਟਰਮੀਨੇਟ ਕਰਤਾ ਕਿ ਨਹੀਂ।
ਜੀ। ਜੀ, ਮੇਰੀ ਗੱਲ ਹੋਈ ਸੀ ਹਰੀਓਮ ਨਾਲ, ਹੀ ਸੈਡ ਵੀ ਮੈਨੂੰ ਉਹਨਾਂ ਨੇ ਲੈਟਰ ਦੇ ਦਿੱਤੀ ਹੈ ਟਰਮੀਨੇਸ਼ਨ ਦੀ, ਥਰਟੀ ਡੇਜ਼ ਦਾ ਪੀਰੀਅਡ ਦੇ ਦਿੱਤਾ ਤੇ ਮੈਂ ਤਾਂ ਵੈਸੇ ਵੀ ਕੰਮ ਛੱਡਣਾ ਸੀ ਤੇ ਹੁਣ ਛੱਡ ਰਿਹਾ।
ਜੀ
ਬਟ ਕਿਤੇ ਨਾ ਕਿਤੇ ਕਿਉਂਕਿ ਹਰੀਓਮ ਦੇ ਉੱਪਰ ਪਹਿਲੇ ਵੀ ਅੱਜ ਤੋਂ ਕੁਝ ਸਾਲ ਪਹਿਲੇ ਵੀ ਕਰਪਸ਼ਨ ਦੇ ਐਲੀਗੇਸ਼ਨਸ ਲੱਗੇ ਸੀਗੇ ਕਾਫੀ ਗੰਭੀਰ ਅੰਮ੍ਰਿਤਸਰ ਦੇ ਵਿੱਚ, ਤੇ ਉਹ ਇੱਕ ਵੀਡੀਓ ਵੀ ਉਹਦੀ ਕਾਫੀ ਵਾਇਰਲ ਹੋਈ ਸੀ ਸੋਸ਼ਲ ਮੀਡੀਆ ਦੇ ਉੱਪਰ।
ਜੀ ਜੀ ਜੀ
ਤੇ ਇਹ ਵੀ ਪਤਾ ਲੱਗਿਆ ਵੀ ਦੋ ਮਹੀਨੇ ਪਹਿਲੇ ਵੀ ਤੁਹਾਡੇ ਹੈੱਡ ਆਫਿਸ ਵਿੱਚ ਉਸ ਵੀਡੀਓ ਨੂੰ ਲੈ ਕੇ ਕਾਫੀ ਕੜਾ ਸੰਗਿਆਨ ਲਿੱਤਾ ਸੀ ਤੇ ਕਿਹਾ ਸੀਗਾ ਵੀ ਇੱਥੇ ਤੁਹਾਡੇ ਫਗਵਾੜੇ ਦੇ ਵਿੱਚ, ਕਿਉਂਕਿ ਆਰੋਪ ਲੱਗੇ ਸੀ ਵੀ ਪੰਜਾਹ ਤੋਂ ਸੱਠ ਲੱਖ ਰੁਪਈਆ ਮਹੀਨੇ ਦੀ ਰਿਸ਼ਵਤ ਚੱਲ ਰਹੀ ਹੈ, ਜਿਸ ਦੇ ਵਿੱਚ ਕੀ ਬਿਨਾਂ ਐਪਲੀਕੈਂਟ ਦੇ ਔਰ ਬਿਨਾਂ ਟੈਸਟ ਪਾਸ ਹੋਏ ਵੀ ਟੈਸਟ ਪਾਸ ਹੋ ਰਹੇ ਨੇ।
ਜੀ ਸਰ।
ਤੇ ਏਡੇ ਗੰਭੀਰ ਆਰੋਪ ਸੀ ਤੇ ਤੁਹਾਨੂੰ ਕੁਝ ਨਹੀਂ ਪਤਾ ਸਰ? ਉੱਥੇ ਤੁਸੀਂ ਕੰਸਰਨ ਡੀਲਿੰਗ ਕਲਰਕ ਹੈਗੇ ਜੀ।
ਸਰ, ਮੈਂ ਇੱਥੇ ਰੀਸੈਂਟ ਲੱਗਾ ਥੋੜ੍ਹਾ ਟਾਈਮ ਪਹਿਲਾਂ।
ਕਿੰਨੇ ਕੁ ਦਿਨ ਪਹਿਲੇ ਲੱਗੇ ਸਰ?
ਅਤੇ ਨਹੀਂ ਦਿਨ ਉਹਨੂੰ ਮਹੀਨਾ ਡੇਢ ਕੁ ਮਹੀਨਾ ਹੋ ਗਿਆ ਇਹ।
ਡੇਢ ਕੁ ਮਹੀਨਾ ਜੀ, ਠੀਕ ਹੈ ਜੀ।
ਜੀ ਜੀ।
ਤੇ ਡੇਢ ਮਹੀਨੇ 'ਚ ਕੋਈ ਤੁਹਾਨੂੰ ਕੋਈ ਚੀਜ਼ ਨਜ਼ਰ ਆਈ ਇਹਨਾਂ ਵੱਲੋਂ ਕੁਝ ਜਿਹੜਾ ਸਮਾਰਟ ਚਿਪ ਦੇ, ਕਿਉਂਕਿ ਬੰਦੇ ਤੇ ਦੇਖੋ ਸਮਾਰਟ ਚਿਪ ਦੇ ਡੀਲ ਕਰਦੇ ਆ, ਕੋਈ ਗਲਤ ਕੰਮ ਕਰਨ ਤੇ ਸਰਕਾਰੀ ਮੁਲਾਜ਼ਮ ਵੀ ਤੇ ਉਹਦੇ ਵਿੱਚ ਮਤਲਬ ਆਉਂਦੇ ਆ ਨਾ, ਬਦਨਾਮੀ ਹੁੰਦੀ ਉਹਨਾਂ ਦੀ।
ਸਰ, ਇੱਦਾਂ ਨਾ, ਮੈਂ ਤਾਂ ਜਦੋਂ ਕੰਮ ਕਰਦਾ ਸੀ ਤਾਂ ਆਪਣੀ I D ਖੁਦ ਚਲਾਉਂਦਾ, ਉੱਥੇ ਖੁਦ ਕੰਮ ਕਰੀਦਾ ਸੀ, ਉੱਥੇ ਕਿਸੇ ਤੇ ਤਾਂ ਅਸੀਂ ਡਿਪੈਂਡ ਹੀ ਨਹੀਂ ਰਹੀਦਾ ਹੈਗਾ ਵੀ ਕੋਈ ਕਰੇ ਕੰਮ।
ਜੀ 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 ਜੀ
ਤਾਂ ਕੋਸ਼ਿਸ਼ ਤਾਂ ਇਹੀ ਹੁੰਦੀ ਆ ਵੀ ਜਿਹੜਾ ਲੋਕਾਂ ਨਾਲ ਪਹਿਲ ਦੇ ਆਧਾਰ 'ਤੇ ਜਲਦੀ ਜਲਦੀ ਕੰਮ ਹੋ ਜਾਵੇ।
ਜੀ ਜੀ ਬਿਲਕੁਲ ਠੀਕ, ਬਿਲਕੁਲ ਠੀਕ।
ਜੀ।
ਤੇ ਸਰ ਜਿਸ ਤਰ੍ਹਾਂ ਅਗਰ ਇਹ ਗੱਲ ਕੱਲ੍ਹ ਨੂੰ ਪਤਾ ਚੱਲਦੀ ਹੈ ਤੇ ਤੁਸੀਂ ਥੋੜ੍ਹਾ ਜਿਹਾ ਹੋਰ ਵਾਚ ਕਰਕੇ ਥੋੜ੍ਹਾ ਸਖਤੀ ਕਰੋਗੇ ਸੋ that ਵੀ ਇਸ ਤਰ੍ਹਾਂ ਦੀ ਕਰਪਸ਼ਨ ਦੇ ਜਿਹੜੇ ਐਲੀਗੇਸ਼ਨਸ ਹੈ ਉਹ ਨਾ ਲੱਗਣ ਜੀ?
ਹਾਂਜੀ ਹਾਂਜੀ ਸਰ, ਹਾਂਜੀ, ਬਿਲਕੁਲ ਬਿਲਕੁਲ, ਜੀ ਜੀ ਬਿਲਕੁਲ ਸਰ, ਪੂਰੀ ਸਖਤੀ ਹੈ ਜੀ, ਪਹਿਲਾਂ ਹੀ ਸਖਤੀ ਕੀਤੀ ਹੋਈ ਹੈ ਜੀ।
ਕੋਈ ਪ੍ਰੀਵੈਂਟਿਵ ਮੈਯਰ ਵੀ ਸਰ ਲਓਗੇ ਜੀ? ਸਰ ਕੋਈ ਪ੍ਰੀਵੈਂਟਿਵ ਮੈਯਰ?
ਸਰ, ਇਹ ਹਜੇ ਹਜੇ ਇਹਦੇ ਬਾਰੇ ਕੁਛ ਪਤਾ ਹੀ ਨਹੀਂ ਹੈਗਾ ਜੀ ਕੀ ਹੋਇਆ ਕੀ ਨਹੀਂ ਉਹਨੂੰ।
ਜੀ ਜੀ
ਬਾਕੀ ਹਜੇ ਮੈਂ ਵੀ ਸਰ ਗੱਡੀ ਚਲਾਉਂਦਾ ਪਿਆ, ਤੁਹਾਡਾ ਕਾਈਂਡਲੀ ਫੋਨ ਆ ਗਿਆ ਅਤੇ ਮੇਰੇ ਕੋਲ ਤੁਹਾਡਾ ਨੰਬਰ ਸੇਵ ਕਰ ਲੈਣਾ ਸਰ, ਜਿੱਦਾਂ ਮੈਨੂੰ ਪਤਾ ਲੱਗਦਾ ਤੁਹਾਨੂੰ ਦੱਸੂੰਗਾ ਜ਼ਰੂਰ।
ਜੀ ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਜੀ। Thank you ਜੀ, thank you, thank you. ਸੋ ਦੋਸਤੋ, ਸੁਣਿਆ ਤੁਸੀਂ ਅਜੇ ਹੋਣਾ ਦਾ ਕੀ ਕਹਿਣਾ ਹੈ। ਅਜੇ ਹੋਣਾ ਦਾ ਕਹਿਣਾ ਹੈ ਕਿ ਮੈਨੂੰ ਤੇ ਇਸ ਦਫ਼ਤਰ 'ਚ ਆਏ ਸਿਰਫ ਡੇਢ ਮਹੀਨਾ ਹੋਇਆ ਹੈ, ਉਹਨਾਂ ਨੂੰ ਇਸ ਮਾਮਲੇ ਦੀ ਜਾਣਕਾਰੀ ਨਹੀਂ ਹੈ, ਉਹਨਾਂ ਨੂੰ ਵੀ ਨਹੀਂ ਪਤਾ ਵੀ ਇਸ ਕਰਮਚਾਰੀ ਨੂੰ ਕਿਉਂ ਕੱਢਿਆ ਗਿਆ ਹੈ। ਲੇਕਿਨ ਉਹਨਾਂ ਨੇ ਇਹ ਕਿਹਾ ਬਈ ਉਹ ਪੈਣੀ ਨਜ਼ਰ ਬਣਾ ਕੇ ਰੱਖੇ ਹੋਏ ਨੇ ਔਰ ਗਾਂਹ ਵੀ ਇਸ ਚੀਜ਼ ਦੀ ਵਾਚ ਕਰਨਗੇ ਬਈ ਕਿਸੇ ਵੀ ਤਰੀਕੇ ਅਗਰ ਟਰੈਕ ਦੇ ਉੱਪਰ ਜਾਂ ਉਹਨਾਂ ਦੇ ਅਧੀਨ ਕੰਮ ਕਰਨ ਵਾਲੇ ਨਿੱਜੀ ਕੰਪਨੀ ਦੇ ਕਰਮਚਾਰੀਆਂ ਵੱਲੋਂ ਕੋਈ ਭ੍ਰਿਸ਼ਟਾਚਾਰ ਕੀਤਾ ਜਾਂਦਾ ਹੈ ਤੇ ਉਹਦੇ ਕਰਕੇ ਪਰਿ- ਪੂਰੇ ਪਰਿਵਾਹਨ ਵਿਭਾਗ ਦੀ ਜਾਂ ਸਰਕਾਰੀ ਮੁਲਾਜ਼ਮਾਂ ਦੀ ਸਾਖ ਤੇ ਗਹਿਰਾ ਧੱਕਾ ਨਾ ਲੱਗੇ। ਦੋਸਤੋ, ਇੱਥੇ ਵੀ ਤੁਹਾਨੂੰ ਦੱਸ ਦਈਏ ਕਿ ਐਸਡੀਐਮ ਜਸ਼ਨਜੀਤ ਸਿੰਘ ਉਹਨਾਂ ਨਾਲ ਵੀ ਸਾਡੀ ਗੱਲ ਹੋਈ। ਉਹਨਾਂ ਨੇ ਕਿਹਾ ਵੀ ਇਹ ਮਾਮਲਾ ਪੁਰਾਣਾ ਹੈ, ਜਿਹੜੀ ਵੀਡੀਓ ਸੀ ਉਹਨਾਂ ਦੇ ਟੈਨਿਓਰ ਦੇ ਵਿੱਚ ਫਗਵਾੜੇ ਦੇ ਵਿੱਚ ਇਹੋ ਜਿਹੀ ਕੋਈ ਮਾਮਲਾ ਸਾਹਮਣੇ ਨਹੀਂ ਆਇਆ। ਅਗਰ ਕੋਈ ਇੱਕ ਦੋ ਲਾਇਸੈਂਸ ਕੋਈ ਅਗਰ ਗਲਤ ਬਣੇ ਹੋਣਗੇ ਬਿਨਾਂ ਇਹਦੇ ਐਪਲੀਕੈਂਟ ਦੇ ਜਾਂ ਬਿਨਾਂ ਟੈਸਟ ਦੇ, ਅਗਰ ਕੋਈ ਉਹਨਾਂ ਕੋਲ ਸ਼ਿਕਾਇਤ ਆਉਂਦੀ ਹੈ ਉਹਦੀ ਪੂਰੀ ਜਾਂਚ ਕੀਤੀ ਜਾਏਗੀ ਔਰ ਅਗਰ ਹਰੀਓਮ ਤੋਂ ਇਲਾਵਾ ਕੋਈ ਦੋਸ਼ੀ ਪਾਇਆ ਜਾਂਦਾ ਉਹਦੇ ਉੱਪਰ ਵੀ ਬਣਦੀ ਕਾਰਵਾਈ ਜ਼ਰੂਰ ਕੀਤੀ ਜਾਏਗੀ। ਸੋ ਦੋਸਤੋ, ਕਾਰਵਾਈ ਤਾਂ ਚਲੋ ਸਮਾਰਟ ਚਿਪ ਕੰਪਨੀ ਦੇ ਕਰਮਚਾਰੀ ਦੇ ਉੱਪਰ ਕਰ ਹੀ ਦਿੱਤੀ ਹੈ ਸਰਕਾਰ ਨੇ। ਬੜਾ ਹੀ ਸ਼ਲਾਘਾਯੋਗ ਕਦਮ ਹੈ ਅਧਿਕਾਰੀਆਂ ਦਾ, ਔਰ ਅਸੀਂ ਉਮੀਦ ਕਰਦੇ ਹਾਂ ਕਿ ਫਿਊਚਰ ਦੇ ਵਿੱਚ ਵੀ ਅਗਰ ਕੋਈ ਕਰਮਚਾਰੀ ਕਰਪਸ਼ਨ ਕਰਦਾ, ਭ੍ਰਿਸ਼ਟਾਚਾਰ ਕਰਦਾ, ਸਰਕਾਰ ਦੇ ਰੈਵਨਿਊ ਨੂੰ ਚੂਨਾ ਲਾਉਂਦੇ ਫੜਿਆ ਜਾਂਦਾ ਹੈ ਤੇ ਉਸ ਦੇ ਉੱਪਰ ਇਸੇ ਤਰੀਕੇ ਨਾਲ ਕਾਰਵਾਈ ਹੋਣੀ ਚਾਹੀਦੀ ਹੈ। ਪਰ ਕਿਤੇ ਨਾ ਕਿਤੇ ਇਹ ਕਾਰਵਾਈ ਉਸ ਉਦੋਂ ਤੱਕ ਅੱਧੀ ਅਧੂਰੀ ਮੰਨੀ ਜਾਏਗੀ ਜਦ ਤੱਕ ਕਿ ਇਹਦੀ ਜੜ ਤੇ ਹਮਲਾ ਨਹੀਂ ਕੀਤਾ ਜਾਂਦਾ ਔਰ ਭ੍ਰਿਸ਼ਟਾਚਾਰ ਰੂਪੀ ਇਸ ਵ੍ਰਿਕਸ਼ ਨੂੰ ਜੜੋਂ ਨਹੀਂ ਵੱਢਿਆ ਜਾਂਦਾ। ਜਦ ਤੱਕ ਇਹਦੀਆਂ ਜੜ੍ਹਾਂ ਸਲਾਮਤ ਨੇ ਤੇ ਤਣੇ ਵੱਢਣ ਨਾਲ, ਸ਼ਾਖਾਵਾਂ ਵੱਢਣ ਨਾਲ ਕੰਮ ਨਹੀਂ ਸਰਨਾ। ਸੋ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਇਹਦੀਆਂ ਜੜ੍ਹਾਂ ਤੋਂ ਇਹਨੂੰ ਪੇੜ ਨੂੰ ਉਖਾੜਨਾ ਹੋਏਗਾ, ਤਾਂ ਹੀ ਇਸ ਭ੍ਰਿਸ਼ਟਾਚਾਰ ਰੂਪੀ ਪੇੜ ਤੋਂ ਪੰਜਾਬ ਦੀ ਆਮ ਜਨਤਾ ਨੂੰ ਨਿਜਾਤ ਮਿਲੇਗੀ। ਦੋਸਤੋ, ਅਸੀਂ ਤੁਹਾਡੇ ਕੋਲ ਇਦਾਂ ਦੇ ਮੁੱਦੇ ਲੈ ਕੇ ਆਉਂਦੇ ਰਹਿੰਦੇ ਹਾਂ। ਅਗਰ ਤੁਹਾਡੇ ਕੋਲ ਵੀ ਕੋਈ ਇਹੋ ਜਿਹਾ ਮਾਮਲਾ ਹੈ, ਕੋਈ ਤੁਸੀਂ ਇਹੋ ਜਿਹਾ ਮਾਮਲਾ ਚਾਹੁੰਦੇ ਹੋ ਵੀ ਅਸੀਂ ਸੰਬੰਧਿਤ ਅਧਿਕਾਰੀਆਂ ਤੱਕ ਪਹੁੰਚਾਈਏ, ਤੇ ਤੁਸੀਂ ਨੀਚੇ ਦਿੱਤੇ ਨੰਬਰ ਦੇ ਉੱਪਰ ਮੈਨੂੰ WhatsApp ਕਰ ਸਕਦੇ ਹੋ, ਕਾਲ ਕਰ ਸਕਦੇ ਹੋ, ਮੈਸੇਜ ਕਰ ਸਕਦੇ ਹੋ। ਅਸੀਂ ਤੁਹਾਡੀ ਸਮੱਸਿਆ ਨੂੰ ਹਰ ਹਾਲ ਦੇ ਵਿੱਚ ਪ੍ਰਕਾਸ਼ਿਤ ਕਰਨ ਦਾ ਪੂਰਾ ਪ੍ਰਯਾਸ ਕਰਾਂਗੇ। ਅਗਰ ਮੇਰਾ ਇਹ ਵੀਡੀਓ ਤੁਹਾਨੂੰ ਅੱਛਾ ਲੱਗੇ ਤੇ ਇਹਨੂੰ ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਦੇਖਦੇ ਰਹੋ, ਬਣੇ ਰਹੋ Hot News India ਨਾਲ। ਨਮਸਕਾਰ।